ਇਹ ਜੇ ਨਿਜ਼ਾਮ ਸਿੱਧੇ ਕਰੋ ਕੋਈ ਨਾ ਜਾਣ ਕੇ ਪੰਗਿਆਂ ਛੰਗਿਆਂ ਵਿੱਚ ਨਹੀਂ ਡਿੜੀਦਾ ਹੁੰਦਾ ਐ ਤੇ ਥੋੜਾ ਜਿਆ ਨਾ ਨਿਜ਼ਾਮ ਆਪਣਾ ਸਿੱਧਾ ਕਰ ਐ ਤੂੰ ਹੀ ਕੌਣ ਬੋਲ ਰੇ ਜੀ ਮੈਂ ਪਾਕਿਸਤਾਨ ਤੋਂ ਬੋਲਣਾ ਆਇਆ ਪਾਕਿਸਤਾਨ ਤੋਂ ਬੋਲਦਾ ਮੈਨੂੰ ਕਾ ਤੁਹਾਡੇ ਫੋਨ ਕਰਨਾ ਸੂਰੀ ਆਲੇ ਨੂੰ ਜਾਣਦਾ ਨਾ ਕੋਲ ਸੂਰੀ ਸੂਰੀ ਸਾਹਿਬ ਹਾਂ ਜੀ ਆਹ ਤਾਂ ਕੀ ਗੱਲ ਉਹਨਾਂ ਨੂੰ ਆ ਨਿਜ਼ਾਮ ਜਿਹਦਾ ਤਾਰ ਆਪਣਾ ਨਹੀਂ ਤਾਂ ਮੈਨੂੰ ਕੱਲ ਤੋਂ ਫੋਨ ਕੀਤਾ ਮੈਨੂੰ ਕੱਲ ਤੋਂ ਫੋਨ ਕੀਤਾ ਕੱਲ ਕੀਤਾ ਤੈਨੂੰ ਹੋਰ ਰਹਿ ਕੇ ਕਿਹਾ ਕਿ ਵੀ ਤੂੰ ਕਿਉਂਕਿ ਤੂੰ ਚੋਰੀ ਬੁਲਡਪਨ ਲੈਣਾ ਵਾਵਾ ਪਿਆ ਤੇ ਚੰਗੀ ਗੱਲ ਨਹੀਂ ਹੁੰਦੀ ਹੈ ਹਰ ਹਰ ਖੁੱਡ ਦੇ ਵਿੱਚ ਹੱਥ ਨਹੀਂ ਦੇਈ ਜਾਂਦਾ ਹੈਲੋ ਮੈਂ ਹਾਂ ਫੋਨ ਕਰੇ ਤੂੰ ਕੱਢ ਛੜਿਆ ਹੀ ਆ ਮੈਂ ਥੋੜੀ ਕਟਿਆ ਦੱਸੋ ਤੁਸੀਂ ਕੌਣ ਕਿਨੂੰ ਮਿਲਣਾ ਕਿਨੂੰ ਨਹੀਂ ਤੈਨੂੰ ਹੀ ਮਿਲਣਾ ਹੈ ਤੇ ਦੱਸੋ ਕੀ ਗੱਲ ਹੈ ਕੀ ਹੋਇਆ ਇੱਕ ਤੇਰੇ ਕੋਲ ਇੱਕ ਸਰਦਾਰ ਹੋ ਤੇ ਇੱਕ ਸਿੱਖ ਖਾਨਦਾਨ ਦੇ ਵਿੱਚ ਹੋ ਕੇ ਇੱਕ ਸਿੱਖ ਕਬਰ ਦੇ ਵਿੱਚ ਹੋ ਕੇ ਤੇ ਤੂੰ ਹਿੰਦਵਾਲੀ ਸਪੋਰਟ ਪਿਆ ਕਰਨਾ ਤੇ ਤੂੰ ਜਿਹੜੇ ਮਾਈਨਿੰਗ ਨੂੰ ਵੀ ਬੰਦ ਕਰਾਉਣਾ ਨਾ ਇਹ ਨਾ 골ਡ ਪੰਨਿਆਂ ਦੇ ਬਾਹਰ ਨਿਕਲੇ ਤੇ ਐਵੇਂ ਗਾ ਲੰਘਦੇ ਪੰਗੇ ਨਹੀਂ ਲਈ ਜਾਂਦੇ ਮਾਈਨਿੰਗ ਮਾਈਨਿੰਗ ਤਾਂ ਨਹੀਂ ਹੋਣ ਦੇਣੀ ਅਸੀਂ ਮਾਈਨਿੰਗ ਤਾਂ ਇਦਾਂ ਹੀ ਚੱਲ ਰਹੀਆਂ ਤੇ ਬੰਦ ਹੀ ਰਹਿਣੀਆਂ ਚੱਲ ਰਹੀ ਤੇ ਮਾਈਨਿੰਗ ਅਜਾ ਚੱਲ ਰਹੀ ਹੈ ਰਾ ਤੇ ਫਿਰ ਰੈਡੀ ਲੈ ਕੀ ਕਰ ਕੀ ਕਰ ਲਈਆਂ ਤੂੰ ਨਹੀਂ ਤੈਨੂੰ ਅਹਾਰ ਕਰਨਾ ਤੈਨੂੰ ਅਹਾਰ ਕਰ ਛੜਿਆ ਅਗਲੀ ਗੱਲ ਸਾਡੇ ਕੋਲੇ ਉਹ ਮਾਈਨਿੰਗ ਬੰਦ ਨਹੀਂ ਨਾ ਕਰਦਾ ਤੇ ਅਸੀਂ ਕਰਾਵਾਂਗੇ ਬੰਦ ਮਾਈਨਿੰਗ ਬੰਦਿਆ ਮਾਈਨਿੰਗ ਨਹੀਂ ਚੱਲਣ ਦੇਣੀ ਕੰਨਾਂ ਦੇ ਨਹੀਂ ਚੋਰੀ ਕੰਨਾਂ ਦੇ ਨਹੀਂ ਜੇ ਸਾਡੇ ਕੋਲੋਂ ਡਿੱਤੀ ਗਈ ਨਾ ਤੇ ਅਸੀਂ ਡਕਲਾ ਦੇ ਠੀਕ ਨੇ ਸੂਰੀ ਵਾਲੇ ਨੂੰ ਤੂੰ ਨਾ ਸਕਨੇ ਆ ਤੇ ਤੈਨੂੰ ਵੀ ਤੋਲ ਸਕਨੇ ਆ ਸੂਰੀ ਨੂੰ ਤੁਸੀਂ ਮਾਰਿਆ ਬਾਲਾ ਦੰਦ ਠੀਕ ਹੈ ਪਾਕਿਸਤਾਨ ਤੋਂ ਆ ਤੇ ਪਤਾ ਕਰ ਲੈ ਕਿ ਕਿਰੇ ਨੂੰ ਨਾ ਜਿਹੜੇ ਖਬਰਾਂ ਫੁਕਰਾ ਪਾਣੇ ਨਾ ਤੇ ਪਤਾ ਕਰ ਲੈ ਚਾਹੇ ਜੇ ਗੱਲ ਸੋਨੇ ਮੇਰੀ ਪਲੇਸ ਨੂੰ ਦੱਸਣਾ ਹੀ ਤੇ ਇੱਕ ਵਾਰੀ ਛੱਡ ਕੇ ਦੁਨਿਆਵਾਰੀ ਦੱਸ ਹੂੰ ਕੋਈ ਨਹੀਂ ਵੀ ਟੈਨਸ਼ਨ ਹੈ ਹੂੰ ਸਮਝ ਆ ਗਈ ਆ ਤੇ ਥੋੜਾ ਜਿਹਾ ਨਾ ਆਪਣੇ ਆਪ ਨੂੰ ਸਿੱਧਾ ਕਰ ਜਿਹੜੇ ਟੱਬਰ ਦੇ ਵਿੱਚ ਠੀਕ ਹੈ ਅੰਮ੍ਰਿਤਸਰ ਤੋਂ ਰਹਿਣਾ ਹੈ ਮੈਨੂੰ ਤੇਰੀ ਹਰ ਚੀਜ਼ ਦਾ ਪਤਾ ਹੈ ਠੀਕ ਹੈ ਤੇ ਤੇਰੀ ਕੁੜੀ ਨੇ ਵੀ ਰਾਜ ਰੁਪਈਆ ਕਮਾਏ ਆਵੇ ਮੈਨੂੰ ਹਰ ਗੱਲ ਦਾ ਪਤਾ ਹੈ ਤੇਰੇ ਥੋੜਾ ਜਿਹਾ ਆਪਣੇ ਆਪ ਨੂੰ ਨਾ ਸਿੱਧਾ ਲੈ ਆ ਐਵੇਂ ਟੱਬਰ ਨਾਲ ਵੰਜਾ ਦੇਵੀਂ ਆਪਣਾ ਠੀਕ ਹੈ ਲੋਕਾਂ ਦੀਆਂ ਗੱਲਾਂ ਚ ਆਣਗੇ ਨੇ ਕੀ ਆ ਕੀ ਕੀ ਕਰਾਂ ਦੱਸੋ ਗੱਲ ਇਹ ਦੇਖੇ ਤੂੰ ਐ ਮਾਈਨਿੰਗ ਦੇ ਚੱਕਰ ਦੇ ਵਿੱਚੋਂ ਬਾਹਰ ਨਹੀਂ ਓਏ ਯਾਰ ਇਹ ਦੇਖਣਾ ਪੁਲਿਸ ਨੇ ਦੇਖਣਾ ਮਾਈਨਿੰਗ ਆਫਸਰ ਨੇ ਦੇਖਣਾ ਇਹਦੀ ਚ ਕਿਹੜੀ ਗੱਲ ਗਲਤ ਕਰਦੇ ਆ ਉਹ ਤੇ ਗਲਤ ਕਰਨਾ ਸਾਡੇ ਜਿਹੜਾ ਗਲਤ ਕਰਦਾ ਉਹਨੂੰ ਤਾਂ ਅਸੀਂ ਧੱਕਣਾ ਧੱਕਣਾ ਦੇਖੋ ਇਹਨੂੰ ਹਿੰਦੂ ਨਾਲ ਗੋਲ ਮਰਵਾਉਣਾ ਆ ਪਿਆ ਕਿਉਂ ਹੈ ਹਿੰਦੂ ਭਰਾ ਆਪਣੇ ਭਰਾ ਆਪਣੇ ਹਿੰਦੂ ਇਹ ਸਿੱਖ ਨੇ ਇਹ ਦੁਸ਼ਮਣ ਨਹੀਂ ਸਿੱਖ ਸਿੱਖਦੇ ਹੈ ਹੀ ਆਂ ਸਿੱਖ ਤੋਂ ਹਿੰਦੂਆਂ ਦਾ ਨੌ ਮਾਸ ਦਾ ਰਿਸ਼ਤਾ ਫਿਰ ਕਿਹੜੀ ਗੱਲ ਹੈ ਸੂਰੀ ਦਾ ਹਾਲ ਵਿਖਿਆ ਨਾ ਮੇਰੀ ਗੱਲ ਤੋਂ ਸੂਰੀ ਦਾ ਹਾਲ ਵਿਖਿਆ ਹੀ ਹੈ ਨਾ ਸੂਰੀ ਨੂੰ ਲਲਕਾਰ ਕੇ ਆਉਂਦੇ ਫਿਰ ਇਦਾਂ ਕਾਹ ਤੋਂ ਮਾਰਿਆ ਤੈਨੂੰ ਲਲਕਾਰ ਕੇ ਆਇਆ ਤੈਨੂੰ ਲਲਕਾਰ ਕੇ ਆਇਆ ਨਾ ਠੀਕ ਹੈ ਯਾਰ ਆ ਜੇ ਉਹ ਜਿੱਥੇ ਆਉਣਾ ਵੇਖ ਲਾਂਗੇ ਤੈਨੂੰ ਲਲਕਾਰਿਆ ਤੇ ਤੇਰੇ ਤੋਂ ਲਲਕਾਰ ਛੜਿਆ ਨਾ ਤੈਨੂੰ ਤੇ ਲਲਕਾਰਿਆ ਨਾ ਕੰਨਾਂ ਦੇ ਨਹੀਂ ਤੈਨੂੰ ਲਲਕਾਰ ਕੇ ਆਇਓ ਫਿਰ ਜਦੋਂ ਆਉਣਾ ਦੱਸ ਕੇ ਆਇਓ ਦੱਸ ਦੱਸ ਉਹ ਦਾ ਅਗਲੇ ਦਰਸ਼ਨਾਂ ਦੇ ਚੋਰੀ ਤੇਰੇ ਤੇ ਵਾਰ ਕਰਨਾ ਹੀ ਹੋਣਾ ਫੋਨ ਵਾਰੀ ਆ ਤੇਰੀ ਤੇ ਕੰਨਾ ਲੈਣੀ ਜਦੋਂ ਹੁਣ ਦੱਸ ਕੇ ਆਈ ਫਿਰ ਤੇਰੀ ਕੁੜੀ ਮੇਰੇ ਪੱਲੇ ਪਤਾ ਕੀਤਾ ਹੈ ਨਾ ਜਾਂ ਤੇਰੀ ਕੁੜੀ ਮੇਰੇ ਪਈਆ ਇਕੱਠਾ ਕੀਤੇ ਹੈ ਨਾ ਉਹਦਾ ਵੀ ਸੁੱਤਰ ਕਰ ਲੈਨੇ ਆ ਠੀਕ ਹੈ ਪਰ 50 50 ਲੱਖ ਦੇ ਜੜੇ ਦਾ ਕਿ ਜਾਨ ਛੁੱਟ ਜੇ ਉਹਦੀ ਜੇ ਨਹੀਂ ਤਾਂ ਇਹ ਅਗਲਾ ਧਾਰ ਦੇ ਸਾਰਿਆਂ ਕੋ ਲਈ ਨਾ ਤੈਨੂੰ ਕਿਹਨੇ ਕਿਹਾ ਮੇਰੇ ਕੋਈ ਨਹੀਂ ਪੈਸੇ ਮੇਰੇ ਕੋ ਕਿੱਥੋਂ ਆਏ ਨੇ ਪੈਸੇ ਚਲੋ ਮੁਬੱਦਦਾ ਫੇਰਾ ਤੈਨੂੰ ਵੀ ਤੇ ਸਾਨੂੰ ਵੀ ਕਿ ਤੇਰੇ ਕੋ ਕਿੰਨਾ ਕੁ ਜੀਵੇ ਮੇਰੇ ਕੋ ਭਰਾਵਾ ਇਹਨੇ ਪੈਸੇ ਨਹੀਂ ਹੈਗੇ ਤੈਨੂੰ ਕਿਨੇ ਗਲਤ ਗਾਈਡ ਕਰਤਾ ਚਾਹੀਏ ਅਸੀਂ ਪਾਕਿਸਤਾਨੀ ਆ ਤੇ ਸਾਨੂੰ ਸਾਰੀਆਂ ਰਿਪੋਰਟਾਂ ਨੇ ਪੰਜਾਬ ਦੀਆਂ ਮੇਰੇ ਕੋ ਇਹਨੇ ਪੈ ਕਿੱਥੋਂ ਆ ਗਏ ਗਾਲ੍ਹਾਂ ਸੁਣ ਗਾਲ੍ਹਾਂ ਸੁਣ ਤੈਨੂੰ ਗਾਲ ਨਹੀਂ ਕੱਢੀ ਤੇ ਨਾ ਅਸੀਂ ਗਾਲ ਕੱਢਣ ਵਾਲਿਆ ਬੰਦਿਆਂ ਚੋਂ ਆ ਅਸੀਂ ਸਿੱਧੇ ਕੰਮ ਪਾਣੇ ਆ ਤੇ ਲੰਨ ਕਰਕੇ ਬੰਨਨੇ ਆ ਕੱਪੜਾ ਨਵੀਰ ਮੈਂ ਤੇ ਤਾਖੇੜਿਆ ਯਾਦ 50 50 ਲੱਖ ਦਾ ਬੰਦੋਬਸਤ ਕਰ ਲੈ ਕਈਆਂ ਹਸਾਲਾਂ ਤੋਂ ਪਹਿਲਾਂ ਤੇ ਕੁੜੀ ਨੂੰ ਤੇਰੀ ਨੂੰ ਠੋਕਾ ਦੇ ਤੇ ਬਾਅਦ ਚ ਤੈਨੂੰ ਠੋਕਾ ਦੇ ਉਹ ਤੈਨੂੰ ਕਿਹਨੇ ਕਹਿਤਾ ਮੇਰੇ ਕੋਲ ਇਨੇ ਪੈਸੇ ਆ ਮੇਰੇ ਕੋਲ ਭਰਾਵਾ ਮੈਂ ਆਪਣਾ ਗੁਜ਼ਾਰਾ ਮਾ ਕਰ ਦਾਂ ਇਹ ਆ